ਹਜੇ ਲਾਈਵ ਤਾਂ ਨਹੀਂ ਆਇਆ।
ਨਹੀਂ ਲਾਈ ਨਾ, ਆ ਜਾਓ।
ਲਾਈਵ ਹੈ ਭਾਈ। ਸਤਿ ਸ੍ਰੀ ਅਕਾਲ। ਕਮੈਂਟ ਵਗੈਰਾ ਉੱਧਰ ਕਰ ਦਿਓ ਬਾਈ। ਹੈਲੋ ਦੋਸਤੋ, ਮੈਂ ankit singh rana ਸਵਾਗਤ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ।
ਆ ਬਣਾ।
ਕੀ ਹਾਲ ਚਾਲ ਹੈ ਬਈ ਤੁਹਾਡਾ ਸਾਰਿਆਂ ਦਾ? 7 ਵਜੇ ਦੇ 7:30 ਹੋ ਗਏ ਤੇ ਥੋੜੇ ਜਿਹੇ ਉਲਝ ਗਏ ਸੀਗੇ, ਕਿਤੇ ਬਾਹਰ ਗਏ ਹੋਏ ਸੀ ਤਾਂ ਪ੍ਰੋਪਰ ਟਾਈਮ ਨਾਲ ਪਹੁੰਚ ਨਹੀਂ ਪਾਏ, ਅੰਦਾਜ਼ਾ ਲੱਗਿਆ ਨਹੀਂ ਟਾਈਮ ਦਾ। ਪਟਿਆਲੇ ਦਾ ਟ੍ਰੈਫਿਕ ਤੁਹਾਨੂੰ ਪਤਾ ਹੈ, ਤੋਬਾ ਤੋਬਾ। ਇੱਕ ਵਾਰ ਸਾਰੇ ਕਮੈਂਟ ਵਗੈਰਾ ਕਰ ਦਿਓ, ਸਭ ਕੁਝ ਓਕੇ ਹੈ, ਸਾਊਂਡ ਵਗੈਰਾ ਸਭ ਕੁਝ ਆ ਰਹੀ ਹੈ? ਹਾਂ, ਵੇਟ ਜ਼ਿਆਦਾ ਹੋ ਗਈ ਮੈਨੂੰ ਪਤਾ ਭਾਈ, ਹਾਂ ਬਿਲਕੁਲ ਹੋ ਗਈ, ਕੋਈ ਚੱਕਰ ਨਹੀਂ।
ਜ਼ਿਆਦਾ ਵੇਟ ਹੋ ਗਈ, ਕੋਈ ਗੱਲ ਨਹੀਂ।
ਇੱਕ ਮਿੰਟ ਬਸ, ਸਭ ਸਹੀ ਹੈ, ਬਿਲਕੁਲ ਸਾਰਾ ਕੁਝ ਸਹੀ ਹੈ। ਤੇ ਹਾਂ, ਕਮੈਂਟ ਹੁਣ ਸਾਨੂੰ ਵਿਜ਼ੀਬਲ ਹੈ, ਠੀਕ ਹੈ ਜੀ, ਕਰ ਦਿਓ ਸ਼ੇਅਰ। ਠੀਕ ਹੈ, ਆਵਾਜ਼ ਘੱਟ ਹੈ?
ਆਵਾਜ਼ ਯਾਰ ਇਹਦੇ ਵਿੱਚ ਦਿੱਕਤ ਹੀ ਹੈ,
ਨਹੀਂ, ਸਭ ਸਹੀ ਹੈ ਆਵਾਜ਼ ਵਗੈਰਾ। ਦੇਖਿਓ ਕਿੰਨੀ ਕੁ ਘੱਟ ਹੈ, ਐਪ ਵਾਲੀ ਆਵਾਜ਼ ਘੱਟ ਹੈ, YouTube ਤੇ ਦੇਖੋ ਚਲਾ ਕੇ,
ਘੱਟ ਹੈ। ਨਹੀਂ ਉਹ ਫਿਰ ਨਾ ਮਾਈਕ ਬਾਈ ਓਕੇ ਹੈ,
ਠੀਕ ਹੈ।
ਸਹੀ ਹੈ, ਸਹੀ ਹੈ। ਜ਼ਿਆਦਾ ਨਹੀਂ ਸਰ, ਬਹੁਤ ਜ਼ਿਆਦਾ।
ਯਾਰ ਇੱਕ ਤਾਂ ਸਾਡੀ ਪ੍ਰੋਬਲਮ ਹੀ ਨਹੀਂ ਮੁੱਕਦੀਆਂ ਹੈ,
ਕੋਈ ਗੱਲ ਨਹੀਂ, ਇਹ
ਥੋੜਾ ਜਿਹਾ ਜ਼ੋਰ ਕੇ ਬੋਲਾਂਗੇ ਜਵਾਨੋ।
ਕੋਈ ਨਾ, ਮਾਈਕ ਹੀ ਆਪਾਂ ਕੱਲ ਬਦਲ ਦਾਂਗੇ। ਇਹਦਾ ਮਤਲਬ ਅਗਰ YouTube ਤੇ ਆਵਾਜ਼ ਘੱਟ ਹੈ ਤਾਂ ਇਹਦਾ ਮਤਲਬ ਐਪ 'ਚ ਵੀ ਆਵਾਜ਼ ਘੱਟ ਹੋਏਗੀ, ਹਨਾ?
ਮਾਈਕ
ਇਹੀ ਹੋ ਸਕਦਾ ਹੈ।
ਲੈ ਵੀ ਇੱਕ ਕਮੈਂਟ ਦੇਖੋ, ਹਰਪ੍ਰੀਤ ਕੌਰ ਜੀ ਦਾ ਕਮੈਂਟ ਹੈ ਕਿ ਮਾਸਟਰ ਕੈਡਰ ਲਈ ਕੁਝ ਸਟਾਰਟ ਕਰ ਦਿਓ ਜੀ।
ਕੋਈ ਨਾ,
ਅੱਛਾ, ਸਰਪ੍ਰਾਈਜ਼ ਹੈਗੇ ਆ ਦੋ,
ਦੋ ਸਰਪ੍ਰਾਈਜ਼ ਹੈ, ਕਿਹੜੇ ਕਿਹੜੇ ਆ?
ਹੁਣ ਇਹ ਨਹੀਂ ਸਮਝ ਆ ਰਿਹਾ ਵੀ ਸਟਾਰਟ ਕਿਹੜਾ ਕਰਨਾ ਹੈ, ਹਨਾ। OBS studio ਦਿਖਾਓ ਇੱਕ ਵਾਰ, ਇੱਕ ਮਿੰਟ ਰੁਕੋ, ਆਪਾਂ ਕਰਦੇ ਹਾਂ, ਪਹਿਲਾਂ ਮੈਂ ਸਾਊਂਡ ਵਾਲਾ ਦੇਖਦਾ ਪ੍ਰੋਬਲਮ ਵਾਕਈ ਬਹੁਤ ਘੱਟ ਹੈ ਇੱਥੇ।
ਓਕੇ ਹਨਾ, ਤਾਂ ਮੈਂ ਕਰਾਂ ਇਹਦੀ ਸੈਟਿੰਗ ਥੋੜੀ ਜਿਹੀ, ਇੱਕ ਮਿੰਟ।
ਚਲੋ ਦੇਖ ਲਓ ਹੱਥ ਪੈਰ ਮਾਰ ਕੇ ਕਰਦੇ ਹਾਂ ਬਈ ਸਟਾਰਟ।
ਨਹੀਂ ਉਹ ਹੋ ਜਾ।
ਬਸ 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 ਇੱਕ ਮਿੰਟ ਦਿਓ। ਇਨਪੁਟ ਆ ਹੈਗਾ ਜੀ, ਹਾਂ ਵੀ ਕਰ ਦੋ, ਕਰ ਦੋ, ਕਰ ਦੋ ਸਰ, ਓਕੇ 100 ਕਰ ਦੋ। ਹੁਣ ਦਿਖਾਓ ਬਈ ਆਵਾਜ਼, ਹੁਣ ਦੱਸੋ ਓਕੇ ਹੈ?
ਓਕੇ ਹੈ ਹੁਣ?
ਹੁਣ ਜ਼ਿਆਦਾ ਹੋ ਗਈ ਹੋਣੀ।
ਹੁਣ ਓਕੇ ਹੈ? ਹੈਲੋ, ਆ ਜਾਓ ਵੀ ਪਹਿਲਾਂ। ਹੁਣ ਆਵਾਜ਼ ਓਕੇ ਹੈ? ਹਾਂ, ਆਉਣ ਦੋ, ਸਰਪ੍ਰਾਈਜ਼ ਆਉਣ ਦਿੰਨੇ ਆ। ਆਜੋ ਮੈਮ, ਇੱਧਰ ਆਜੋ ਥੋੜੇ ਜਿਹੇ। ਸਰ, ਹੁਣ ਡਿਸਕਾਊਂਟ ਨਾ ਦੇ ਦਿਓ ਪੁਰਾਣੇ ਬੈਚ 'ਚ ਕਿਤੇ।
ਉਹ ਨਹੀਂ ਨਹੀਂ ਨਹੀਂ, ਲਿਓ ਪਹਿਲਾਂ ਤਾਂ ਸਾਰੇ ਜੋ ਹੈ ਕਮੈਂਟ ਬਾਕਸ ਵੱਲ ਧਿਆਨ ਦਿਓ, ਠੀਕ ਹੈ।
ਨਹੀਂ ਨਹੀਂ,
ਇੱਕ ਲਿੰਕ ਪੇਸਟ ਕਰ ਰਿਹਾ ਹੈ,
ਸਾਰੇ ਬੱਚੇ ਇੱਕ ਲਿੰਕ ਪੇਸਟ ਹੋਏਗਾ, ਉਹ ਤੇ ਕਲਿੱਕ ਕਰੋ ਪਹਿਲਾਂ ਤਾਂ। ਅੱਛਾ,
ਲਿਓ ਬਈ, ਆ ਹੈਗਾ ਇਹ ਲਿੰਕ।
ਇਹ ਲਿੰਕ ਤੇ ਕਲਿੱਕ ਕਰੋ,
ਆ ਕੀ ਹੈ? ਇੱਧਰ ਹੋ ਜਾਓ। ਆ ਕੀ ਹੈ ਭਾਈ?
Pratap academy teaching exams. ਠੀਕ ਹੈ ਬਈ,
ਇਹ ਚੈਨਲ ਕਰਿਆ ਹੈ ਲਾਂਚ ਸਪੈਸ਼ਲੀ ਜਿਹੜੇ ਟੀਚਿੰਗ ਐਗਜ਼ਾਮਸ ਹੁੰਦੇ ਆ ਉਹਨਾਂ ਵਾਸਤੇ
ਆਜੋ ਮੈਮ, ਇੱਧਰ ਆਓ, ਇੱਧਰ ਆਓ ਤੁਸੀਂ।
ਸ਼ੁਰੂਆਤ ਕਰੀ ਹੈ, ਠੀਕ ਹੈ। ਸਬਸਕ੍ਰਾਈਬ ਕਰ ਲਓ ਸਾਰੇ ਦੇ ਸਾਰੇ। ਇੱਕ ਵੀਡੀਓ ਵੀ ਹੁਣੇ ਅਪਲੋਡ ਕਰ ਰਿਹਾ, ਟੈਲੀਗ੍ਰਾਮ ਤੇ ਵੀ ਸ਼ੇਅਰ ਕਰ ਰਿਹਾ, ਤਾਂ ਜਿੰਨੀ ਜਲਦੀ ਹੋ ਸਕਦਾ ਇਸ ਨੂੰ ਸਬਸਕ੍ਰਾਈਬ ਕਰ ਲਿਓ। ਖਾਸ ਤੌਰ ਤੇ ਉਹਨਾਂ ਬੱਚਿਆਂ ਨਾਲ ਸ਼ੇਅਰ ਕਰੋ ਭਾਈ ਜਿਨ੍ਹਾਂ ਨੇ ਕਰਨੀ ਹੈ ਟੀਚਿੰਗ ਐਗਜ਼ਾਮਸ ਦੀ ਤਿਆਰੀ, ਠੀਕ ਹੈ।
ਔਰ ਇਹਦੇ ਵਿੱਚ ਤੁਹਾਨੂੰ ਪੰਜਾਬੀ
ਤੇ ਹੋਰ GK ਦੇ ਜੋ ਵੀ ਸਬਜੈਕਟ ਹੈਗੇ ਆ, ਮਤਲਬ ਟੀਚਿੰਗ ਐਗਜ਼ਾਮਸ ਸਾਰੇ ਹੀ ਕਵਰ ਹੋਣਗੇ ਹੌਲੀ ਹੌਲੀ ਕਰਕੇ। ਟੀਚਰਸ ਆਣਗੇ, ਨਵੀਂ ਟੀਮਾਂ ਆਣਗੀਆਂ, ਸਾਰਾ ਸਾਰਾ ਕੁਝ ਹੋਏਗਾ।
ਨਵੀਂ ਟੀਮ ਆਏਗੀ, ਨਵੇਂ ਟੀਚਰਸ ਹੋਣਗੇ, ਔਰ ਸਭ ਤੋਂ ਬੈਸਟ ਗੱਲ ਹੈ ਕਿ ਤੁਹਾਡੇ ਨਾਲ ਮੈਮ ਜ਼ਰੂਰ ਹੋਣਗੇ ਇਸ ਐਗਜ਼ਾਮ 'ਚ।
ਤਾਂ ਜਿਹੜੇ ਕਹਿ ਰਹੇ ਸਰ ਮਾਸਟਰ ਕੈਡਰ ਵਾਸਤੇ ਕੁਝ ਕਰੋ, ਇਹ ਕਰੋ, ਉਹ ਕਰੋ, ਲਿਓ ਭਾਈ ਇੱਥੋਂ ਸ਼ੁਰੂਆਤ ਹੋ ਚੁੱਕੀ ਹੈ। ਇਹ ਪਹਿਲਾ ਸਟੈਪ ਸੀਗਾ, ਇਸ ਤੋਂ ਬਾਅਦ ਸਟੈਪ ਚੜਨੇ ਹੀ ਚੜਨੇ ਹੈ, ਠੀਕ ਹੈ। ਤਾਂ ਇੱਕ ਤਾਂ ਇਹ ਸਰਪ੍ਰਾਈਜ਼ ਸੀਗਾ,
ਅਸੀਂ ETT ਵਾਲੇ ਹਾਂ। ਹਾਂ, ਲੋ ਬਾਕੀ
ETT, master cadre, PS TET ਜੋ ਵੀ ਹੈ, ਠੀਕ ਹੈ। ਇੱਕ ਵਾਰ ਮੈਮ ਕਰੋ।
ਮੈਮ ਦੱਸਣਗੇ ਹੁਣ ਤੁਹਾਨੂੰ ਸਾਰਾ।
ਸਤਿ ਸ਼੍ਰੀ ਅਕਾਲ ਸਟੂਡੈਂਟਸ। ਹਾਂਜੀ ਪੁੱਤ, ਤੁਹਾਡੀ ਬਹੁਤ ਇਨਕੁਆਰੀ ਆਈ ਸੀ ਕਿ ਮੈਮ ਮਾਸਟਰ ਕੈਡਰ ਦੀ ਤਿਆਰੀ ਸਟਾਰਟ ਕਰਵਾ ਦਿਓ, ਤੇ ਪੁੱਤ ਹੁਣ ਆਪਾਂ ਪੀਟੈਟ ਤੇ ਮਾਸਟਰ ਕੈਡਰ ਇਹ ਆਪਾਂ ਸਟਾਰਟ ਕਰ ਰਹੇ ਹਾਂ ਹੁਣ ਆਪਣੇ ਟੀਚਿੰਗ ਵਾਸਤੇ ਅੱਗੇ।
ਹਾਂ ਹਾਂ
ਓਕੇ, ਤਾਂ ਹੁਣ ਇਹਦੇ ਉੱਪਰ Pratap Academy ਤੇ।
Pratap academy ਟੀਚਿੰਗ ਐਗਜ਼ਾਮਸ ਤੇ।
ਓਕੇ,
ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕਿਆ ਹੈ ਮੈਡਮ, ਫਸਟ ਟਾਈਮ ਹੋਇਆ ਨਾ ਤਾਂ ਥੋੜਾ ਚਾ ਚਾ ਚ ਐਵੇਂ ਹੋ ਜਾਂਦਾ, ਕੋਈ ਗੱਲ ਨਹੀਂ, ਕਿਉਂਕਿ ਇਸ ਚੈਨਲ ਨੂੰ ਲੀਡ ਹੀ ਮੈਮ ਕਰਨਗੇ। ਠੀਕ ਹੈ, ਹਾਂ ਬਿਲਕੁਲ।
ਪੇਪਰ A ਤੇ ਪੇਪਰ B Punjabi ਦਾ ਚੱਲੂਗਾ।
ਬਿਲਕੁਲ ਬਿਲਕੁਲ,
ਪੇਪਰ A ਤੇ B Punjabi, ਜੋ PS TET ਜਾਂ ਮਾਸਟਰ ਕੈਡਰ ਦੀ ਜੋ ਪੰਜਾਬੀ ਹੈ, ਇੱਥੇ ਮੈਮ ਕੱਲ ਤੋਂ ਕਲਾਸਾਂ, ਕੱਲ ਤੋਂ ਜਾਂ ਜੋ ਵੀ ਮਤਲਬ ਇੱਕ ਡੇਟ ਫਿਕਸ ਕਰ ਦਾਂਗੇ ਆਪਾਂ।
ਹਾਂ ਇੱਕ ਮਿੰਟ ਨੋਟ, ਚਲੋ ਚਲੋ ਤੁਸੀਂ ਕਰੋ, ਕੰਟੀਨਿਊ ਰਹੋ।
ਠੀਕ ਹੈ, ਇੱਕ ਡੇਟ ਫਿਕਸ ਕਰ ਦਾਂਗੇ ਆਪਾਂ। ਹਾਂ ਬਿਲਕੁਲ, ਬੇਫਿਕਰ ਹੋ, ਕੋਈ ਗੱਲ ਨਹੀਂ,
ਹਾਂ ਪੁੱਤ, ਜਿਹੜੀਆਂ ਤੁਹਾਡੀਆਂ YouTube ਕਲਾਸਾਂ ਚੱਲ ਰਹੀਆਂ ਸੀ ਦਾ PT plus B paper A ਤੇ ਪੇਪਰ B ਲਈ,
ਹਾਂ,
ਮੈਂ ਕਰਦਾ।
ਉਹ ਤੁਹਾਡਾ ਟੈਸਟ ਆ।
ਕੋਈ ਨਹੀਂ, ਬਸ ਮੈਂ ਚਲਾਉਣਾ।
ਹੁਣ ਆਪਾਂ ਕਰੀਆਂ ਸੀ ਚਾਰ ਸ਼ਬਦ ਸ਼੍ਰੇਣੀਆਂ, ਤੇ ਪੁੱਤ ਉਹ ਟੈਸਟ ਤੁਹਾਡਾ ਹੋਊਗਾ ਤੇ ਪੰਜਾਬੀ ਦੀ ਡੇਲੀ ਕਲਾਸ 11 ਵਜੇ ਮਿਲੂਗੀ। PT plus B group B ਵਾਸਤੇ ਆਪਾਂ ਪੰਜਾਬੀ ਉਹਦੇ ਉੱਤੇ ਕਰ ਹੀ ਰਹੇ ਹਾਂ, ਪੇਪਰ A ਤੇ ਪੇਪਰ B ਵਾਲੀ 11 ਵਜੇ ਵਾਲੀ ਕਲਾਸ ਕਦੇ ਬੰਦ ਨਹੀਂ ਹੋਊਗੀ ਪੰਜਾਬੀ ਦੀ, ਤਾਂ ਉੱਥੇ ਤੁਸੀਂ ਆਪਣੀ ਪੰਜਾਬੀ ਕਵਰ ਕਰ ਸਕਦੇ ਹੋ। ਓਕੇ।
ਚਲੋ, ਪਹਿਲਾ ਹੋ ਗਿਆ, ਹੁਣ ਦੂਜੇ ਦਾ ਅੰਦਾਜ਼ਾ ਲਗਾਓ, ਦੂਜਾ ਸਰਪ੍ਰਾਈਜ਼ ਕੀ ਹੈ?
ਤਾਂ ਪਹਿਲਾ ਸਰਪ੍ਰਾਈਜ਼ ਤਾਂ ਤੁਹਾਡੇ ਲਈ ਇਹ ਹੈ, ਠੀਕ ਹੈ।
ਚਲੋ, ਟੀਚਿੰਗ ਚੈਨਲ ਹੋ ਚੁੱਕਿਆ ਹੈ, ਹੁਣ ਇਹਦੇ ਤੇ ਹੌਲੀ ਹੌਲੀ ਕਰਕੇ ਸਟਾਫ ਆਏਗਾ, ਕਲਾਸਾਂ ਚੱਲਣਗੀਆਂ, ਦੇਖਦੇ ਆ ਕਿਹੜੇ ਕਿਹੜੇ ਕੋਰਸ ਲਾਂਚ ਹੋਣਗੇ ਜਾਂ ਕਿਹੜੀ ਕਿਹੜੀ ਕਲਾਸਾਂ ਚੱਲਣਗੀਆਂ, master cadre science, SST, PS TET ਜੋ ਵੀ ਹੈ, ETT, ਸਾਰਾ ਕੁਝ ਹੋਏਗਾ ਯਾਰ, ਹੌਲੀ ਹੌਲੀ ਕਰਕੇ ਸਾਰਾ ਜੋੜ ਦਾਂਗੇ ਪ੍ਰੋਗਰਾਮ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ।
ਹਾਂ ਕੋਈ ਗੱਲ ਨਹੀਂ।
ਜੇ ਫ੍ਰੀ ਕਰਾਉਣਾ ਪਿਆ ਆਪਾਂ ਫ੍ਰੀ ਵੀ ਕਰਾ ਦਾਂਗੇ,
ਜਸ਼ਨ ਬਾਬਾ ਕਹਿ ਰਹੇ ਆਫਲਾਈਨ ਤੇ ਡਿਸਕਾਊਂਟ ਦੇ ਦਿਓ ਜੀ। ਪਤਾ ਕੀ ਗੱਲ ਹੈ, 4-4.5 ਹਜ਼ਾਰ ਦੇ ਤਾਂ ਅਸੀਂ ਮਟੀਰੀਅਲ ਹੀ ਦੇ ਦਿੰਨੇ ਆ, PDF ਕਢਵਾ ਕੇ ਇੱਥੋਂ ਹਾਰਡ ਕਾਪੀ ਦਿੰਨੇ ਆ।
ਹਾਰਡ ਕਾਪੀ।
ਤਾਂ ਫੀਸ ਤਾਂ ਲਗਭਗ ਅਗਰ ਮੈਂ ਕਹਾਂ ਤਾਂ 12,000 ਰੁਪਏ, ਉਹ ਵੀ 7 ਮਹੀਨੇ ਦੀ। ਇੰਨੀ ਫੀਸ 'ਚ ਕੋਈ ਨਹੀਂ ਪੜਾਉਂਦਾ। ਉਹ ਜਿਹੜੇ ਤੁਸੀਂ 2-2.5 ਹਜ਼ਾਰ ਰੁਪਏ ਜਿਹੜਾ ਇਹ ਤੁਸੀਂ ਦੇ ਰਹੇ ਹੋ ਨਾ,
ਲਿਓ ਵੀ ਬੱਚੇ ਦੇ ਕਮੈਂਟ ਆ, ਸਰ ਨੈਕਸਟ ਸਰਪ੍ਰਾਈਜ਼ ਕੀ ਹੈ ਤੇ PSSSB ਵਾਲਿਆਂ ਵਾਸਤੇ ਕੀ ਹੈ?
ਨੈਕਸਟ ਸਰਪ੍ਰਾਈਜ਼। ਅੱਛਾ ਚਲੋ,
ਆ ਜਾਓ ਸਰ। ਲਿਓ ਵੀ ਨੈਕਸਟ ਸਰਪ੍ਰਾਈਜ਼ ਮੇਰੇ ਵੱਲੋਂ ਹੈ ਤੇ ਪੂਰੀ pratap academy ਦੀ ਟੀਮ ਵੱਲੋਂ ਹੈ। ਬਹੁਤ ਟਾਈਮ ਤੋਂ ਮੈਂ ਸੋਚ ਰਿਹਾ ਸੀਗਾ, ਦੇਖੋ ਬੁੱਕ ਵਾਲਾ ਤਾਂ ਸਰਪ੍ਰਾਈਜ਼ ਹੈ ਨਹੀਂ, ਪਹਿਲਾਂ ਰੁਕ ਜਾਓ, ਬੁੱਕ ਹਲੇ ਆਏਗੀ। ਬੁੱਕ ਮੈਂ ਬਹੁਤ ਟਾਈਮ ਤੋਂ ਵੇਟ ਕਰ ਰਿਹਾ ਕਿ ਬੁੱਕ ਬਣਾਣੀ ਹੈ, ਬਣ ਵੀ ਗਈ ਹੈ, ਬਹੁਤ ਕੁਝ ਪ੍ਰੂਫ ਰੀਡਿੰਗ ਚੱਲਣੀ ਹੈ, ਬਹੁਤ ਚੀਜ਼ਾਂ ਕਰਨੀ ਹੈ। ਬੁੱਕ ਨੂੰ ਹਲੇ ਟਾਈਮ ਲੱਗੇਗਾ, ਸੀਰੀਅਸਲੀ 1.5-2 ਮਹੀਨਾ ਲੱਗ ਜਾਏਗਾ ਪੋਲਿਟੀ ਦੀ ਬੁੱਕ ਨੂੰ ਜਾਂ ਮੇਰੀ GK ਦੀ ਬੁੱਕਸ ਨੂੰ। ਬੁੱਕ ਨਹੀਂ ਹੈ, ਠੀਕ ਹੈ। ਇਸ ਤੋਂ ਇਲਾਵਾ ਹੋਰ ਉਸ ਤੋਂ ਵੀ ਵਧੀਆ ਚੀਜ਼ ਹੈ। ਉਸ ਤੋਂ ਵੀ ਵਧੀਆ ਚੀਜ਼ ਕੀ ਹੈ ਭਾਈ? ਜਿਹੜੀ GK ਹੈਗੀ ਹੈ ਸਾਰੀ ਦੀ ਸਾਰੀ ਟੋਪਿਕ ਵਾਈਜ਼, ਤੇ ਉਹ ਵੀ ਬੈਸਟ, ਮਤਲਬ MCQ format ਦੇ ਵਿੱਚ, ਉਹ ਮੈਂ ਤੁਹਾਨੂੰ ਸਾਰੀ ਦੀ ਸਾਰੀ YouTube ਦੇ ਉੱਤੇ ਹੀ ਕਰਾਉਣ ਜਾ ਰਿਹਾ। ਇਦਾਂ ਹੀ ਪੈਂਦਾ ਕਿ YouTube ਬਿਲਕੁਲ ਪੱਕਾ।
ਬਿਲਕੁਲ ਬਿਲਕੁਲ,
ਤਾਂ ਸਾਰੀ ਸਾਰੀ ਤੁਹਾਨੂੰ YouTube ਦੇ ਉੱਤੇ ਸਾਰੀ GK topic wise, ਬਿਲਕੁਲ ਬੇਸਿਕ ਤੋਂ ਸਟਾਰਟ ਕਰਾਂਗੇ, ਪਹਿਲੀ ਕਲਾਸ ਤੋਂ, ਪਹਿਲੇ ਟੌਪਿਕ ਤੋਂ, ਹਿਸਟਰੀ, ਪੋਲਿਟੀ, ਜੀਓਗ੍ਰਾਫੀ, ਤੇ ਉਸ ਤੋਂ ਬਾਅਦ ਜਦੋਂ ਸਾਰਾ ਕੁਝ ਹੋ ਜਾਏਗਾ, ਫਿਰ ਉਸ ਤੋਂ ਬਾਅਦ ਸਾਰੀ ਪੰਜਾਬ GK theory wise ਤੇ MCQ wise ਸਾਰੀ ਕਰਾਉਂਗਾ, YouTube ਤੇ ਕਰਾਉਂਗਾ। ਕਿਸੇ ਦਾ ਕੋਈ ਪੇਡ ਬੈਚ ਨਹੀਂ ਲੈਣਾ, ਨਾ ਸਾਡਾ ਕੋਈ ਪੇਡ ਬੈਚ ਲੈਣਾ, MCQ ਵਾਲਾ, ਠੀਕ ਹੈ, ਓਕੇ, ਠੀਕ ਹੈ।
ਐਮਸੀਕਿਊ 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 ਵਾਲਾ। ਹਾਂ
ਸਾਰੀ GK subject wise, topic wise ਸਾਰੀ YouTube ਦੇ ਉੱਤੇ।
ਹਾਂ, ਮਾਸਟਰ ਕੈਡਰ ਪੰਜਾਬੀ ਬਿਲਕੁਲ ਉਹ ਤੁਹਾਨੂੰ ਮੈਮ ਦੱਸਣਗੇ। ਬੇਸਿਕਲੀ ਆਪਾਂ ਇਹ ਚੈਨਲ ਲਾਂਚ ਕਰਿਆ ਹੈ, ਸਭ ਤੋਂ ਪਹਿਲਾਂ ਇਸ ਚੈਨਲ ਨੂੰ ਤਾਂ ਹੋਂਦ 'ਚ ਆਣ ਦਿਓ ਵੀ ਤੁਸੀਂ ਇਹਨੂੰ ਸਬਸਕ੍ਰਾਈਬ ਕਰਕੇ ਰੱਖੋ, ਸ਼ੇਅਰ ਕਰੋ ਪਹਿਲਾਂ ਆਪਦੇ ਦੋਸਤਾਂ ਕਨੀ ਸਾਰੀ ਜਗ੍ਹਾ। ਫਿਰ ਜਿਵੇਂ ਜਿਵੇਂ ਆਪਾਂ ਇਹਦੀ ਸਟ੍ਰੈਟਜੀ ਬਣਾਉਂਦੇ ਰਹਾਂਗੇ, ਉਵੇਂ ਉਵੇਂ ਮੈਮ ਤੁਹਾਨੂੰ ਦੱਸਦੇ ਰਹਿਣਗੇ, ਠੀਕ ਹੈ। ਤਾਂ ਪਹਿਲਾ ਸਰਪ੍ਰਾਈਜ਼ ਇਹ ਸੀਗਾ। ਦੂਜਾ ਸਰਪ੍ਰਾਈਜ਼ ਜੋ ਅੰਕਿਤ ਸਰ ਨੇ ਇੱਕੋ ਹੀ ਗੱਲ ਕਹੀ ਕਿ ਬਹੁਤ ਜ਼ਿਆਦਾ ਬੱਚੇ ਕਹਿ ਰਹੇ MCQ, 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 ਤਾਂ ਟੌਪਿਕ ਵਾਈਜ਼ ਹਰ ਹਰ ਇੱਕ ਸਬਜੈਕਟ ਦੇ ਸਾਰੇ ਪੇਪਰਾਂ ਵਾਸਤੇ ਮੈਂ ਪੇਪਰ ਲਿਖ ਦਿੰਦਾ ਹੈ, ਚਾਹੇ ਉਹ PPSC ਦਾ ਹੋਵੇ, ਸੀਨੀਅਰ ਅਸਿਸਟੈਂਟ ਵਗੈਰਾ ਹੋ ਗਿਆ, ਚਾਹੇ ਉਹ ਪੀ ਟ੍ਰਿਪਲ, ਹਾਂ, ਚਾਹੇ ਉਹ PSSSB ਦਾ ਹੋਵੇ, ਚਾਹੇ ਉਹ ਪੰਜਾਬ ਪੁਲਿਸ ਹੋਵੇ, ਚਾਹੇ ਉਹ ਚੰਡੀਗੜ੍ਹ ਪੁਲਿਸ ਹੋਵੇ, ਠੀਕ ਹੈ, ਤੇ ਚਾਹੇ ਉਹ ਤੁਸੀਂ SSC ਹੋਵੇ, ਕਿਸੇ ਦਾ ਵੀ ਪੇਪਰ ਹੋਵੇ, ਕਿਉਂਕਿ ਇਹ ਟੌਪਿਕ ਵਾਈਜ਼ MCQ ਹੋਣਗੇ ਔਰ ਇਹ ਟੌਪਿਕ ਵਾਈਜ਼ ਦੇ ਵਿੱਚ ਚਾਹੇ ਕੋਈ ਵੀ ਪੇਪਰ ਹੋਵੇ, ਜਿਹੜੇ ਵੀ ਪੇਪਰ 'ਚ ਉਸ ਟੌਪਿਕ ਤੋਂ ਰਿਲੇਟਡ ਕੋਈ ਵੀ ਕੁਐਸਚਨ ਆਇਆ ਹੋਇਆ ਹੈ, ਉਹ ਅੰਕਿਤ ਸਰ YouTube ਤੇ ਬਿਲਕੁਲ ਫ੍ਰੀ ਆਫ ਕੋਸਟ ਕਰਾਉਣਗੇ।
ਬਾਈ ਸਾਰੇ ਪੇਪਰਾਂ ਵਾਸਤੇ ਹੋਏਗੇ, ਹਰ ਪੇਪਰ ਵਾਸਤੇ ਸਾਰੇ ਲਿਖ ਦਿਓ, ਬਿਲਕੁਲ ਹੋਵੇ, ਚਾਹੇ ਨਾਇਬ ਤਹਿਸੀਲਦਾਰ ਹੋਵੇ।
ਦੂਜਾ ਸਰਪ੍ਰਾਈਜ਼ ਇਹ ਆ।
ਤੀਜਾ ਵੀ ਹੈ, ਤੀਜਾ ਹੋਈ ਹੈ, ਤੀਜਾ ਹੈ ਪੰਜਾਬ GK।
ਤੀਜਾ ਕਿਹੜਾ ਹੁਣ ਉਹ ਦੱਸ। ਉਹ ਤਾਂ ਪੰਜਾਬ GK ਤਾਂ ਚਲੋ
ਬਸ ਜਦੋਂ ਟੌਪਿਕ ਵਾਈਜ਼ ਚੱਲਦੀ ਰਹੇਗੀ, ਉਸ ਤੋਂ ਬਾਅਦ ਮੈਂ ਤੁਹਾਨੂੰ ਸਾਰੀ ਦੀ ਸਾਰੀ ਪੰਜਾਬ GK ਇੱਕ ਵਾਰ ਮੈਂ ਆਲਰੇਡੀ ਕਰਾ ਚੁੱਕਿਆ ਹੈ। ਕਈ ਬੱਚੇ ਸ਼ਾਇਦ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਨੂੰ ਨਹੀਂ ਪਤਾ, ਠੀਕ ਹੈ, ਤਾਂ ਉਹ ਪੁਰਾਣੀ ਕਲਾਸਾਂ ਵੀ ਦੇਖ ਸਕਦੇ ਆ। 1000 MCQ ਵੀ ਕਰਾਏ ਹੋਏ। ਇਸ ਤੋਂ ਇਲਾਵਾ ਮੈਂ ਦੁਬਾਰੇ ਫੇਰ ਪੰਜਾਬ GK ਸ਼ੁਰੂ ਕਰੂੰਗਾ ਥਿਉਰੀ ਵਾਈਜ਼, ਤੇ ਫਿਰ ਆਪਾਂ ਉਸ ਦੇ ਥਿਉਰੀ ਵਾਈਜ਼ ਕਰਨ ਤੋਂ ਬਾਅਦ ਟੌਪਿਕ ਵਾਈਜ਼ MCQ ਵੀ ਕਰਾਂਗੇ, ਤੇ ਉਹ ਸਾਰੇ ਪੇਪਰਾਂ ਦੇ ਲਈ ਹੋਏਗੀ, ਚਾਹੇ ਤੁਹਾਡਾ ਪੇਪਰ PPSC conduct ਕਰੇ, ਚਾਹੇ ਤੁਹਾਡਾ ਪੇਪਰ PSSS board conduct ਕਰੇ, ਸਾਰੇ ਟੌਪਿਕ ਸਭ ਕੁਝ ਕਰਾਂਗੇ। ਇਹਨਾਂ ਦੀ ਪ੍ਰਿੰਟੇਬਲ PDF, ਉਹ ਨਹੀਂ ਬਾਬਾ, ਪ੍ਰਿੰਟੇਬਲ PDF ਦੇ ਪਿੱਛੇ ਨਾ ਪਿਆ ਕਰੋ ਬਾਈ, ਠੀਕ ਹੈ।
ਨਹੀਂ, PDF ਦੇ ਚੱਕਰ
ਕਦੋਂ ਤੋਂ ਸ਼ੁਰੂ ਕਰਨਾ ਹੈ? ਪਹਿਲੀ ਤਰੀਕ ਤੋਂ। ਪਹਿਲੀ ਤਰੀਕ ਦਾ ਸੰਡੇ ਤਾਂ ਨਹੀਂ ਹੈ, ਬਸ ਇਹ ਚੈੱਕ ਕਰ ਲਿਓ, ਠੀਕ ਹੈ।
ਕੋਈ ਨਾ, ਉਹ ਅਨਾਉਂਸ ਕਰ ਦਾਂਗੇ,
ਹਾਂ, ਤਾਂ 1 ਅਗਸਤ ਮੰਨ ਕੇ ਚੱਲੋ, ਠੀਕ ਹੈ। ਓਕੇ, ਟਾਈਮ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ, ਸ਼ਾਮ ਨੂੰ ਹੀ ਰੱਖਾਂਗੇ ਆਪਾਂ, 5 ਜਾਂ 5:30 ਵਜੇ ਦੀ ਟਾਈਮਿੰਗ ਹੋਏਗੀ, ਜੋ ਮੇਰੀ ਟਾਈਮਿੰਗ ਹੈਗੀ ਹੈ ਆਲਰੇਡੀ। ਇੰਨੇ ਵੱਡੇ ਵੱਡੇ ਕਮੈਂਟ ਨਹੀਂ ਪੜ੍ਹੇ ਜਾਣੇ ਬਾਈ, ਛੋਟੇ ਛੋਟੇ ਕਮੈਂਟ ਕਰੋ, ਲਵ you ਲੁਵ you ਵਾਲੇ, ਬਸ ਉਹੀ ਬਹੁਤ ਹੈ ਸਾਨੂੰ ਤਾਂ, ਠੀਕ ਹੈ।
ਠੀਕ ਹੈ।
ਸਭ ਰਲੇ ਹੋਏ ਨੇ, ਕੌਣ ਕਿੱਥੇ ਰਲਿਆ ਹੋਇਆ ਹੈ? ਇੱਥੇ ਕਿਹੜਾ ਕੋਈ ਪੋਲੀਟੀਕਲ ਰੈਲੀ ਚੱਲ ਰਹੀ ਹੈ?
ਕੌਣ ਕਿੱਥੇ, ਕੌਣ ਕਹਿੰਦਾ ਹੈ?
ਪਤਾ ਨਹੀਂ।
ਹਾਂ ਬਿਲਕੁਲ ਸਾਰੇ ਰਲੇ ਹੋਏ ਆ, ਬਿਲਕੁਲ ਬਿਲਕੁਲ ਸਾਰੇ ਰਲ ਕੇ ਹੀ ਤਾਂ ਪੜਾਵਾਂਗੇ, ਅੱਡ ਅੱਡ ਥੋੜੀ ਪੜਾਵਾਂਗੇ ਯਾਰ।
ਹਾਂਜੀ,
ਹੁਣ ਜੇ ਸਾਰੇ ਰਲ ਕੇ ਨਹੀਂ ਪੜਾਵਾਂਗੇ ਫਿਰ ਥੋੜੀ ਗੱਲ ਗੱਲ ਬਣਦੀ ਹੈ, ਠੀਕ ਹੈ। ਤੁਸੀਂ ਐਵੇਂ ਦੇਖੋ, ਮੈਂ ਤੁਹਾਨੂੰ ਐਵੇਂ ਦੱਸਦਾ, ਕਿਸੇ ਵੀ ਬੱਚੇ ਨੇ ਜਿਹਨੇ ਬੈਚ ਲਿੱਤਾ ਨਾ, ਉਹਨੂੰ ਜਾ ਕੇ ਪੁੱਛੋ GS ਕਿਵੇਂ ਪੜ੍ਹਾਈ ਦੀ ਹੈ, ਉਹਨੂੰ ਜਾ ਕੇ ਪੁੱਛੋ ਪੰਜਾਬ GK ਕਿਵੇਂ ਪੜ੍ਹਾਈ ਹੈ, ਉਹਨੂੰ ਜਾ ਕੇ ਪੁੱਛੋ ਅੰਗਰੇਜ਼ੀ ਕਿਵੇਂ ਪੜ੍ਹਾਈ ਹੈ, ਉਹਨੂੰ ਜਾ ਕੇ ਪੁੱਛੋ ਮੈਥ ਕਿਵੇਂ ਪੜ੍ਹਾਇਆ, ਰੀਜ਼ਨਿੰਗ ਕਿਵੇਂ ਪੜ੍ਹਾਈ ਹੈ।
PTI ਦੀ ਕਲਾਸਾਂ, ਚਲੋ ਇਹਦੇ ਬਾਰੇ ਵੀ ਕਰਦੇ ਹਾਂ ਜੀ, PTI ਦਾ ਵੀ ਹਿੱਲਾ ਕਰਦੇ ਹਾਂ। ਹਾਂ, ਸਾਰੀ GK, ਸਾਰੀ GK ਮਤਲਬ ਫਿਰ ਸਾਰੀ ਹੋਏਗੀ ਬਾਈ। ਹਿਸਟਰੀ ਆਫ ਇੰਡੀਆ, ਹਿਸਟਰੀ ਵੀ ਤਿੰਨੇ, ਐਂਸ਼ੀਅੰਟ, ਮੈਡਾਈਵਲ, ਮਾਡਰਨ ਤਿੰਨੇ, ਜੀਓਗ੍ਰਾਫੀ ਵੀ ਹੋਏਗੀ, ਫਿਰ ਤਾਂ ਸਾਰੀ GK ਹੀ ਹੋਏਗੀ ਫਿਰ।
arjun babbar sir ਦੀਆਂ ਕਲਾਸਾਂ, ਬਿਲਕੁਲ arjun babbar sir ਥੋੜੇ ਜਿਹੇ ਬਿਜੀ ਹੈ, ਉਹ ਜਦੋਂ ਆਉਣਗੇ ਤਾਂ ਉਹਨਾਂ ਦੀਆਂ ਕਲਾਸਾਂ ਜ਼ਰੂਰ ਹੋਣਗੀਆਂ।
ਅਰਜੁਨ ਸਰ ਦੀ ਕਲਾਸਾਂ 3-4 ਤਰੀਕ ਤੋਂ ਬਾਅਦ ਸ਼ੁਰੂ ਹੋਣਗੀਆਂ ਬਾਈ।
ਹਾਂ,
ਕੰਪਿਊਟਰ ਦੀ ਵੀ ਹੋਣਗੀਆਂ ਸ਼ੁਰੂ, ਜਲਦੀ ਹੋਣਗੀਆਂ, ਟੈਨਸ਼ਨ ਨਾ ਲਓ।
ਇੱਕ ਮਿੰਟ, ਇੱਕ ਬੱਚਾ ਕਹਿੰਦਾ ਸਾਡਾ ਬੈਚ ਲੈਣ ਦਾ ਕੀ ਬੈਨੀਫਿਟ ਆ? ਉਹਦੇ ਵਿੱਚ ਥਿਊਰੀ ਪੜ੍ਹ ਰਹੇ ਹੋ ਯਾਰ, ਇੱਥੇ ਤੁਸੀਂ ਐਮਸੀਕਿਊ ਪੜੋਗੇ।
ਥਿਉਰੀ ਹੈ ਬਾਬਿਓ, ਕਿਹੋ ਜਿਹੀ ਗੱਲ ਕਰ ਰਹੇ ਹੋ?
ਦੁਬਾਰਾ ਸਰ ਮੈਂ ਲਿਖ ਦਿੰਦਾ ਵੱਡਾ ਵੱਡਾ, ਉਹ ਤੁਸੀਂ ਸਰਪ੍ਰਾਈਜ਼ ਦੇ ਚੱਕਰ 'ਚ ਬੱਚਿਆਂ ਨੂੰ ਐਵੇਂ ਹੋ ਜਾਂਦਾ ਭਾਈ, ਦੁਬਾਰਾ ਦੱਸ ਦਿੰਦਾ।
ਸਟੈਟਿਕ ਜੀਕੇ ਵੀ ਹੋਏਗੀ,
ਇਹ ਐਮਸੀਕਿਊ ਦਾ ਬੈਚ ਹੈਗਾ ਭਾਈ, ਟੌਪਿਕ ਵਾਈਜ਼ ਐਮਸੀਕਿਊਜ਼ ਨੇ ਇਹ ਐਮਸੀਕਿਊਜ਼ ਨੇ, ਟੌਪਿਕ ਵਾਈਜ਼ ਐਮਸੀਕਿਊ ਕਰਾਉਣਗੇ ਸਰ, ਐਮਸੀਕਿਊ ਵੀਰੇ, ਐਮਸੀਕਿਊ, ਠੀਕ ਹੈ।
ਪੀਐਸਪੀਸੀਐਲ ਵਾਸਤੇ ਵੀ ਹੋਏਗਾ
ਹੋਰ ਦੱਸੋ
ਬਾਈ। ਥਿਉਰੀ ਉੱਥੇ ਪੜ੍ਹਾ ਰਿਹਾ ਨਾ ਤੁਹਾਨੂੰ, ਤੁਸੀਂ ਆਪ ਹੀ ਕਹਿੰਦੇ ਹੋ ਕਿ ਸਰ ਇਹਨਾਂ ਦੇ ਐਮਸੀਕਿਊ ਕਿੱਥੋਂ ਕਰਨੇ ਆ, ਤਾਂ ਐਮਸੀਕਿਊ YouTube ਤੇ ਕਰੋ, ਹੋਰ ਕੀ ਭਾਲਦੇ ਹੋ?
ਬਸ। ਲੋ ਜਸਕਿਰਨ ਆ ਲੋ।
ਚਾਹੇ ਪੀਐਸਪੀਸੀਐਲ ਦਾ ਪੇਪਰ ਹੈ, ਕੋਈ ਵੀ ਹੈ ਯਾਰ, ਜੀਕੇ ਤਾਂ ਸਾਰਿਆਂ ਦੇ ਚ ਸੇਮ ਹੀ ਹੈ।
ਨਹੀਂ, ਐਮਸੀਕਿਊ ਤਾਂ YouTube ਤੇ ਹੀ ਚੱਲਣਗੇ ਬਾਈ, ਹੋਰ ਕਿੱਥੇ ਚੱਲਣਗੇ
ਹੁਣ ਐਮਸੀਕਿਊ ਵੀ ਪੇਡ ਕਰਾਈਏ, ਲੁੱਟ ਕੇ ਖਾ ਜੀਏ ਜਨਤਾ ਨੂੰ।
ਐਮਸੀਕਿਊ ਵੀ? ਹਾਂ, ਹੁਣ ਦੱਸੋ ਬਈ ਜਸਕਿਰਨ ਜੀ, ਕਿਆ ਹੁਣ ਡਾਊਟ ਕਲੀਅਰ ਹੋ ਗਿਆ?
ਮੈਂ ਗੱਲ ਕਰ ਲਓ ਜੋ ਵੀ ਕਰਨੀ।
ਲੋ ਦੇਖੋ ਟਾਈਮ ਕਿੰਨਾ ਲੱਗੇਗਾ ਇਹ ਨਹੀਂ ਪਤਾ, ਜਲਦੀ ਦੱਸੋ। ਫਿਰ ਗਈ ਉਹ ਗੁੜੀਆ। ਹਾਂ ਬਈ, ਐਮਸੀਕਿਊ ਤਾਂ ਕਰ ਹੀ ਸਕਦੇ ਆ, ਠੀਕ ਹੈ, ਠੀਕ ਹੈ ਬਈ। ਹਾਂ, ਤਾਂ ਐਮਸੀਕਿਊ, ਹਾਂ ਬਿਲਕੁਲ ਬਿਲਕੁਲ, ਥਿਉਰੀ ਨਹੀਂ ਕਰਾ ਰਹੇ, ਬਿਲਕੁਲ। ਜਸਕਿਰਨ ਗੁੱਸਾ ਹੋ ਗਈ, ਕਹਿ ਰਹੀ ਫਿਰ ਥਿਉਰੀ ਕਿਉਂ ਕਰਾ, ਥਿਉਰੀ ਨਹੀਂ ਕਰਾ ਰਹੇ, ਉਹ ਮਜ਼ਾਕ ਕਰ ਰਹੇ ਸੀ। ਐਮਸੀਕਿਊ ਦਾ ਇਹ ਬੈਚ ਚੱਲੂਗਾ। ਔਰ ਰੀਜ਼ਨਿੰਗ ਮੇਰੀ ਸ਼ਾਮ ਨੂੰ 7 ਵਜੇ ਚੱਲਦੀ ਹੈ, ਮੈਂ ਆਲਰੇਡੀ ਕਈ ਵਾਰ ਕਹਿ ਚੁੱਕਿਆ। ਔਰ ਇਹ ਰੀਜ਼ਨਿੰਗ ਵਾਸਤੇ ਕੋਈ ਵੀ ਬੈਚ ਲੈਣ ਦੀ ਲੋੜ ਨਹੀਂ ਹੈ, ਮੇਰਾ ਤਾਂ ਇਹੀ ਸਰਪ੍ਰਾਈਜ਼ ਹੈ, ਠੀਕ ਹੈ। ਆ ਲਓ ਬਈ, ਇਹ ਦੋ ਚੀਜ਼ਾਂ ਹੈਗੀਆਂ ਜੋ ਅਸੀਂ ਅਨਾਉਂਸ ਕਰ ਲਈਆਂ ਸੀ ਮੇਨ ਚੈਨਲ। ਦੂਜਾ, ਕਈ ਬੱਚਿਆਂ ਨੇ ਕਿਹਾ ਸਰ ਐਮਸੀਕਿਊ ਐਮਸੀਕਿਊ ਐਮਸੀਕਿਊ। ਤੀਜਾ, ਤੁਹਾਨੂੰ ਇਹ ਟਾਈਮ ਟੇਬਲ ਯਾਦ ਹੋਣਾ ਚਾਹੀਦਾ, ਸ਼ਾਮ ਨੂੰ 7 ਵਜੇ ਚੱਲਦੀ ਹੈ ਰੀਜ਼ਨਿੰਗ, 11 ਵਜੇ ਮਾਰਨਿੰਗ ਚੱਲਦੀ ਹੈ ਮੈਡਮ ਦੀ ਪੰਜਾਬੀ। ਔਰ ਮੈਂ ਕਹਿ ਰਿਹਾ ਇੱਕ ਵਾਰੀ ਨਾ ਪੜ੍ਹ ਕੇ ਦੇਖਿਓ, ਮੈਨੂੰ ਜੋ ਚੀਜ਼ਾਂ ਮਤਲਬ ਬੱਚੇ ਮੈਨੂੰ ਰਿਵਿਊ ਦਿੰਦੇ ਕਿ ਸਰ ਇਹ ਚੀਜ਼ਾਂ ਕਿਸੇ ਨੇ ਵੀ ਨਹੀਂ ਪੜ੍ਹਾਈਆਂ, ਉਹ ਵੀ ਇੰਨੇ ਸਹੀ ਤਰੀਕੇ ਨਾਲ, ਠੀਕ ਹੈ, ਇੰਨੇ ਥੜੰਬੇ ਨਾਲ, ਇੰਨੀ ਗਹਿਰਾਈ ਨਾਲ ਔਰ ਇੰਨਾ ਸਹੀ ਤਰੀਕੇ ਨਾਲ ਨਹੀਂ ਪੜਾਇਆ। ਅਗਰ ਕਿਸੇ ਨੇ ਵੀ ਪੜਾਇਆ ਤਾਂ ਕਿਤੇ ਨਾ ਕਿਤੇ ਮਿਸਟੇਕ ਕੀਤੀ ਹੈ, ਠੀਕ ਹੈ। ਹਾਲਾਂਕਿ ਚਲੋ ਮਿਸਟੇਕ ਕਿਸੇ ਤੋਂ ਵੀ ਹੋ ਜਾਂਦੀ ਹੈ, ਕੋਈ ਗੱਲ ਨਹੀਂ, ਇਹ ਕੋਈ ਵੱਡੀ ਗੱਲ ਨਹੀਂ ਹੈ। ਪਰ ਹੁਣ ਤੁਸੀਂ ਇੱਕ ਵਾਰੀ 11 ਵਜੇ ਮੈਮ ਦੀ ਪੰਜਾਬੀ ਲਾ ਕੇ ਦੇਖਿਓ, ਤੁਹਾਨੂੰ ਪਤਾ ਲੱਗ ਜਾਏਗਾ। ਪੰਜਾਬੀ ਵਾਲੇ ਮੈਡਮ deep sir ਤੋਂ ਡਰ ਕੇ ਖੜੇ। ਉਹ ਨਹੀਂ, ਮੈਡਮ ਦਾ ਸੁਭਾਅ ਹੀ ਏਦਾਂ। ਮੈਡਮ ਜੀ ਤੁਸੀਂ ਮੈਨੂੰ ਯਾਰ ਤੁਸੀਂ ਬਦਨਾਮ ਨਾ ਕਰਿਆ ਕਰੋ ਯਾਰ ਊਂ। ਸਰ ਮੇਰੀ ਭੂਆ ਦੀ ਕੁੜੀ ਨੇ ਕਿਹਾ ਸੀ ਬੈਚ ਲੈਣ ਜੋ, ਮੇਰਾ ਫੀਡਬੈਕ ਹੈ 100 ਚੋਂ 100। ਓਕੇ,
ਚਲੋ ਤੁਸੀਂ ਹੋਰਾਂ ਨੂੰ।
Thank you so much. ਹੋਰਾਂ ਨੂੰ ਵੀ ਦੱਸਿਓ। ਹਾਂ ਬਿਲਕੁਲ, ਕਿਰਨ ਮੈਮ ਬੈਸਟ ਹੈ, ਬੈਸਟ ਹੈ, ਤਾਂ ਹੀ ਤਾਂ ਇੱਥੇ ਆ।
ਸੁਰਿੰਦਰ
ਸੁਰਿੰਦਰ ਰਾਣਾ ਸਰ ਕਿੱਥੇ ਆ? ਸੁਰਿੰਦਰ ਰਾਣਾ ਸਰ ਵੀ ਇੱਥੇ ਹੀ ਹੈ।
ਆਇਓ ਸਰ, ਆਜੋ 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 ਆਜੋ।
ਆਜੋ ਸਰ, ਆਜੋ ਆਜੋ, ਕੋਈ ਗੱਲ ਨਹੀਂ, ਇੱਥੇ ਹੀ ਹੈ। ਕੋਈ ਐਡਾ ਉਹ ਇਹ ਕਈਆਂ ਨੂੰ।
Hello, good evening all students. ਕੀ ਹਾਲ ਚਾਲ ਹੈ ਵੀ ਸਾਰਿਆਂ ਦੇ? ਵਧੀਆ?
ਚਲੋ
ਚਲੋ, ਹੋਰ ਠੀਕ ਠਾਕ। ਚਲੋ, ਆਪਣਾ ਨਿਊ ਬੈਚ, ਨਿਊ ਆਪਣਾ ਚੈਨਲ ਆਪਾਂ ਲਾਂਚ ਕਰਤਾ। ਸਾਰੇ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਹਾਂਜੀ।
ਬਈ, ਬੈਚ ਲੈਣ ਦਾ ਕੀ ਫਾਇਦਾ ਯਾਰ? ਸਰ, ਤੁਸੀਂ ਉਹ ਵਹਿਮ ਪਾ ਐਮਸੀਕਿਊ ਹੋਏਗੀ ਬਈ, ਐਮਸੀਕਿਊ, ਐਮਸੀਕਿਊ ਹੈ ਉਹ।
ਕਿਹੜਾ ਉਹ ਬੈਚ ਚ ਤੁਸੀਂ ਆਪ ਹੀ ਤਾਂ ਕਹਿੰਦੇ ਹੋ ਬੈਚ ਵਾਲਿਓ ਕਿ ਸਰ ਐਮਸੀਕਿਊ
ਦੁਬਾਰਾ ਕਲੀਅਰ ਕਰੋ ਇੱਕ ਵਾਰ,
ਯਾਰ ਦੁਬਾਰਾ ਤੁਸੀਂ
ਕਰ
ਇੱਕ ਵਾਰ ਦੁਬਾਰਾ ਕਲੀਅਰ ਕਰੋ।
ਗਲਤ, ਤੁਸੀਂ ਕਹਿਣਾ
ਕੀ।
ਬੈਚ ਵਾਲੀ ਗੱਲ ਦੁਬਾਰਾ ਕਲੀਅਰ ਕਰੋ।
ਵੀ ਮੈਂ ਜੀਕੇ ਐਮਸੀਕਿਊ ਚੱਲਣਗੀ, ਦੱਸੋ ਇਹਨਾਂ ਨੂੰ ਵੀ ਜੀਕੇ ਟੌਪਿਕ ਵਾਈਜ਼ ਐਮਸੀਕਿਊ ਚੱਲੇਗੀ।
ਲਓ ਲਓ।
ਓਕੇ ਬਾਈ, ਜਦੋਂ ਆਪਾਂ ਬੈਚ ਦੇ ਵਿੱਚ ਥਿਉਰੀ ਪੜ੍ਹਦੇ ਆ, ਠੀਕ ਹੈ, ਜਦੋਂ ਤੁਸੀਂ ਪੂਰੀ ਐਂਸ਼ੀਅੰਟ ਹਿਸਟਰੀ ਕਵਰ ਕਰ ਲਈ, ਮਡਾਈਵਲ ਵੀ ਕਵਰ ਹੋ ਲਈ, ਬਸ ਅੱਜ ਮਰਾਠੇ ਪੜ੍ਹਨੇ ਸੀਗੇ, ਠੀਕ ਹੈ, ਤਾਂ ਤੁਸੀਂ ਆਪ ਹੀ ਤਾਂ ਕਹਿੰਦੇ ਹੋ ਸਰ ਕਿ ਆਪਾਂ ਨੇ ਥਿਉਰੀ ਪੜ੍ਹ ਲਈ, ਹੁਣ ਇਹਦੇ ਐਮਸੀਕਿਊ ਕਿੱਥੇ ਕਰਨੇ ਆ? ਤਾਂ ਉਹੀ ਤਾਂ ਬੈਚ ਤੁਹਾਡੇ ਵਾਸਤੇ ਚਲਾਇਆ ਐਮਸੀਕਿਊ ਅਲੱਗ ਤੋਂ, YouTube ਦੇ ਉੱਤੇ ਸਾਰਾ ਬੈਚ ਫ੍ਰੀ ਹੈ, ਠੀਕ ਹੈ। ਤਾਂ ਸਿਰਫ ਆਪਾਂ YouTube ਦੇ ਉੱਤੇ ਜੋ ਹੈ ਐਮਸੀਕਿਊ ਕਵਰ ਕਰਾਂਗੇ, ਸਾਰੀ ਜੀਕੇ ਦੇ ਸਾਰੇ ਸਬਜੈਕਟਾਂ ਦੇ ਸਾਰੇ ਟੌਪਿਕ ਦੇ ਟੌਪਿਕ ਵਾਈਜ਼ ਕਵਰ ਕਰਾਂਗੇ। ਮੰਨ ਲਓ ਮੈਂ ਐਂਸ਼ੀਅੰਟ ਹਿਸਟਰੀ, ਕਿਉਂਕਿ ਮੈਂ ਬੈਚ ਦੇ ਵਿੱਚ ਹਿਸਟਰੀ ਤੋਂ ਸ਼ੁਰੂ ਕਰਦਾ, ਤਾਂ ਐਂਸ਼ੀਅੰਟ ਹਿਸਟਰੀ ਤੋਂ ਸ਼ੁਰੂ ਕਰਦਾ, ਤਾਂ ਐਂਸ਼ੀਅੰਟ ਹਿਸਟਰੀ ਜੋ ਹੈ ਉਹਦੇ ਟੌਪਿਕ ਵਾਈਜ਼ ਮੈਂ ਐਮਸੀਕਿਊ ਕਰਾਉਂਗਾ। ਜਦੋਂ ਇਹ ਨਿਬੜ ਜਾਏਗੀ ਫਿਰ ਮਡਾਈਵਲ ਸ਼ੁਰੂ ਕਰ ਦੂੰਗਾ, ਮਡਾਈਵਲ ਹਿਸਟਰੀ ਇਹ ਨਿਬੜ ਗਈ, ਮਾਡਰਨ ਹਿਸਟਰੀ, ਫਰੀਡਮ ਸਟਰਗਲ, ਇਹ ਸਾਰਾ ਹੋਏਗਾ। ਫਿਰ ਆਪਾਂ ਸਟੈਟਿਕ ਜੀਕੇ, ਠੀਕ ਹੈ ਜੀ, ਜਿਓਗ੍ਰਾਫੀ ਸਾਰੇ ਆਪਾਂ ਕਰਾਂਗੇ, ਜਿਹੜੇ ਮੇਰੇ ਸਬਜੈਕਟ ਹੈ, ਪੋਲਿਟੀ ਮੈਂ ਸ਼ੁਰੂ ਕਰਾਈ ਹੋਈ ਹੈ, ਉਹ ਸਾਰੇ ਕਰਾਂਗੇ ਬਾਈ। ਸਟੈਟਿਕ ਜੀਕੇ ਕਰਾਂਗੇ। ਪੰਜਾਬ ਜੀਕੇ ਦੀ ਥਿਉਰੀ ਮੈਂ ਪਹਿਲਾਂ ਵੀ YouTube ਤੇ ਫ੍ਰੀ ਕਰਾਈ ਹੈ, ਉਹ ਤਾਂ ਮੈਂ ਹਮੇਸ਼ਾ ਫ੍ਰੀ ਕਰਾਂਦਾ, ਉਹ ਤਾਂ ਪੰਜਾਬ ਦੀ ਜੀਕੇ ਹੈ, ਸਾਡੀ ਪੰਜਾਬ ਦੀ ਨੌਲੇਜ ਹੈ, ਉਹ ਥੋੜੀ ਮੈਂ ਪੇਡ ਕਰਾਉਂਗਾ ਬਾਈ, ਹਨਾ। ਉਹ ਤਾਂ ਸਭ ਦਾ ਪੰਜਾਬ ਬਾਰੇ ਜਾਣਨ ਦਾ ਹੱਕ, ਉਹ ਤਾਂ ਸਾਡਾ ਫੰਡਾਮੈਂਟਲ ਰਾਈਟ ਆ ਵੀ ਫ੍ਰੀ ਹੋਣਾ ਚਾਹੀਦਾ। ਉਹ ਤਾਂ ਕੱਲੇ ਕੱਲੇ ਬੱਚੇ ਤੱਕ ਮੈਂ ਫ੍ਰੀ ਕਰਾਉਂਗਾ। ਮੈਂ ਪਹਿਲਾਂ ਵੀ ਸਾਰੀ ਪੰਜਾਬ ਜੀਕੇ ਫ੍ਰੀ ਕਰਾਈ ਹੈ, ਐਮਸੀਕਿਊ ਵੀ, ਥਿਉਰੀ ਵੀ। ਮੈਂ ਅੱਗੇ ਜਦੋਂ ਵੀ ਕਰਾਉਂਗਾ ਮੈਂ ਫ੍ਰੀ ਹੀ ਕਰਾਉਂਗਾ, ਮੈਂ ਕਦੇ ਪੇਡ ਨਹੀਂ ਕਰਾਉਂਗਾ ਪੰਜਾਬ ਜੀਕੇ। ਗੱਲ ਸਮਝੇ ਹੈ?
ਹਾਂ, ਦੂਜੀ ਗੱਲ ਇਹ ਕਹਿ ਰਹੇ ਬੈਚ ਲੈਣ ਦਾ ਕੀ, ਬੈਚ ਬੰਦ ਕਰੋ। ਫਿਰ ਤੁਸੀਂ ਐਵੇਂ ਕਰੋ ਖੁਸ਼ਵਿੰਦਰ ਸਿੰਘ, ਤੁਸੀਂ ਬੰਦ ਕਰ ਦਿਓ, ਉਸ ਬੈਚ ਚੋਂ ਨਾ ਪੜੋ। ਹੋਰ ਕੀ ਹੈ, ਤੁਹਾਡੇ ਸਮਝ ਤਾਂ ਆ ਨਹੀਂ ਰਹੀ। ਮੈਂ ਕਹਿ ਰਿਹਾ ਹਾਂ ਵੀ ਅੰਕਿਤ ਸਰ ਉੱਥੇ ਥਿਊਰੀ ਕਰਾ ਰਹੇ ਆ। ਥਿਊਰੀ ਦਾ ਮਤਲਬ ਹੁੰਦਾ ਹੈ ਥਿਊਰੀ, ਔਰ ਐਮਸੀਕਿਊ YouTube ਤੇ ਹੀ ਹੋਣਗੇ, ਹੋਰ ਕਿੱਥੇ ਹੁੰਦੇ ਐਮਸੀਕਿਊ? ਠੀਕ ਹੈ, ਉਹਨਾਂ ਨੂੰ ਅਰੇਂਜ ਕਰਕੇ ਐਡਾ ਵੱਡਾ ਸਰਪ੍ਰਾਈਜ਼ ਕਰਿਆ ਕਿ ਹੁਣ ਅਸੀਂ ਜੋ ਟੌਪਿਕ ਕਰਾਏ ਕਰਾਂਗੇ ਉਹਨੂੰ ਟੌਪਿਕ ਵਾਈਜ਼ ਇੱਥੇ ਐਮਸੀਕਿਊ ਕਰਾਏ ਕਰਾਂਗੇ। ਬਾਰੀ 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 ਇਸ ਗੱਲ ਦਾ ਕੀ ਹੈ? ਹਾਂ ਬਿਲਕੁਲ, ਠੀਕ ਹੈ, ਜੇ ਤੁਹਾਨੂੰ ਲੱਗਦਾ ਐਵੇਂ ਹੈ ਤਾਂ ਰਹਿਣ ਦਿਓ, ਫਿਰ ਉਤੋਂ ਬੈਚ ਚੋਂ ਨਾ ਪੜੋ, ਇੱਥੋਂ ਹੀ ਪੜ੍ਹ ਲਿਓ। ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਪਤਾ ਸਿਲੈਕਸ਼ਨ ਕਦੋਂ ਹੁੰਦੀ ਆ, ਕਦੋਂ ਸਿਲੈਕਸ਼ਨ ਹੁੰਦੀ ਹੈ? ਜਦੋਂ ਬੱਚਾ ਇਹ ਬੈਲੈਂਸ ਬਣਾ ਕੇ ਚੱਲਦਾ ਹੈ ਵੀ ਥਿਊਰੀ ਪਲੱਸ ਐਮਸੀਕਿਊ ਪੜ੍ਹਦਾ ਹੈ, ਫਿਰ ਸਿਲੈਕਸ਼ਨ ਹੁੰਦੀ ਹੈ। ਨਾ ਕੱਲੀ ਥਿਊਰੀ ਨਾਲ ਸਿਲੈਕਸ਼ਨ ਹੁੰਦੀ, ਨਾ ਕੱਲੇ ਐਮਸੀਕਿਊ ਨਾਲ ਸਿਲੈਕਸ਼ਨ ਹੁੰਦੀ।
ਇੱਕ ਮਿੰਟ ਕਰਾਓ।
ਅੰਡਰਸਟੈਂਡ? ਠੀਕ ਹੈ, ਕਲੀਅਰ ਹੈ?
ਠੀਕ ਹੈ,
ਹੋਰ ਦੱਸੋ।
ਲਾ ਲਓ, ਕੋਈ ਨਹੀਂ,
ਠੀਕ ਹੈ, ਹਾਂ ਬਿਲਕੁਲ ਐਮਸੀਕਿਊ ਹੈ ਇਹ।
ਕੋਈ ਨਹੀਂ। ਖੁਸ਼ਵਿੰਦਰ ਜੀ, ਤੁਸੀਂ ਕਾਲ ਕਰ ਲਿਓ ਅਕੈਡਮੀ ਨੰਬਰ ਤੇ, ਕਰਾ ਦੇਂਗੇ ਪੇਮੈਂਟ ਵਾਪਸ। ਹੋਰ ਦੱਸੋ? ਠੀਕ ਹੈ, ਕਹਿ ਰਿਹਾ ਪੇਮੈਂਟ ਵਾਪਸ।
ਕਿਉਂ ਪੇਮੈਂਟ ਵਾਈ ਵਾਪਸ? ਨਹੀਂ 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 ਹੈ, ਕੋਈ ਐਡਾ ਉਹ ਨਹੀਂ ਹੈ, ਤੁਹਾਨੂੰ ਐਪ ਦੇ ਵਿੱਚ ਮਿਲ ਜਾਏਗਾ। ਐਮਸੀਕਿਊ ਚਾਹੀਦੇ ਤੁਹਾਨੂੰ ਐਪ ਦੇ ਵਿੱਚ? ਹਾਂ ਬਿਲਕੁਲ ਮਿਲ ਜਾਣਗੇ। ਇਹ ਸਰ ਕਈ ਇਦਾਂ ਦੇ ਬੰਦੇ ਆਉਂਦੇ ਆ।
ਚਲੋ, ਕਰੰਟ ਅਫੇਅਰ ਸਵੇਰੇ 7 ਵਜੇ ਹੋ ਗਏ ਬਾਈ।
ਹਾਂ, ਕਰੰਟ ਅਫੇਅਰ ਸਵੇਰੇ 7 ਵਜੇ ਹੋ ਗਏ। ਅਗਰ ਇੱਥੇ ਤੁਸੀਂ ਐਵੇਂ ਦੇਖੋ ਨਾ ਵੀ 300 350 ਬੱਚਾ ਤੇ ਇੱਕ ਬੱਚਾ ਬੋਲ ਰਿਹਾ, ਇਹਦਾ ਮਤਲਬ ਨਾ ਤਾਂ ਉਹਦਾ ਮਨ ਹੈਗਾ ਪੜਨ ਦਾ, ਨਾ ਉਹ। ਠੀਕ ਹੈ, ਚਲੋ ਬਿਲਕੁਲ ਬਿਲਕੁਲ ਬਿਲਕੁਲ। ਹਾਂ, ਐਗਜ਼ਿਸਟਿੰਗ ਕਲਾਸਾਂ ਹੈ ਉਹ ਕੰਟੀਨਿਊ।
ਹਾਂ, ਉਹ ਬਿਲਕੁਲ ਕੰਟੀਨਿਊ ਰਹਿਣਗੀਆਂ ਤੇ ਪਹਿਲੀ ਤਰੀਕ ਤੋਂ ਆਪਾਂ ਬਿਲਕੁਲ ਟੌਪਿਕ ਵਾਈਜ਼ ਸਾਰੀ ਜੀਕੇ ਸ਼ੁਰੂ ਕਰਾਂਗੇ ਬਾਈ, ਠੀਕ ਹੈ।
ਬਿਲਕੁਲ
ਤੇ ਕਰੰਟ ਅਫੇਅਰ ਦੀ ਟਾਈਮਿੰਗ ਸਵੇਰੇ ਮੈਂ 7 ਵਜੇ ਕਰਤੀ ਹੈ, ਕਿਉਂਕਿ ਥੋੜਾ ਜਿਹਾ 8 ਵਜੇ ਲੇਟ ਹੋ ਜਾਂਦਾ ਹੈ, ਠੀਕ ਹੈ। ਤਾਂ 7 ਵਜੇ ਆਪਾਂ ਕਰੰਟ ਅਫੇਅਰ ਕਰਿਆ ਕਰਾਂਗੇ, ਠੀਕ ਹੈ। ਓਕੇ,
ਠੀਕ ਹੈ। ਰੀਜ਼ਨਿੰਗ ਦੀ ਕਲਾਸ ਕੱਲ ਲੱਗੇਗੀ ਨਾ? ਠੀਕ ਹੈ,
ਕੱਲ ਤੋਂ ਹੁਣ ਨਹੀਂ ਕੋਈ ਕਲਾਸ ਬੰਦ ਹੁੰਦੀ YouTube ਤੇ, ਟੈਨਸ਼ਨ ਨਾ ਲਿਓ, ਠੀਕ ਹੈ।
don't worry. ਠੀਕ ਹੈ ਬਈ, ਸੋ thank you. ਆ ਦੋ ਚੀਜ਼ਾਂ ਸੀਗੀਆਂ ਬਈ, ਫੋਲੋ ਕਰ ਲਿਓ ਹਜੇ ਵੀ ਅਗਰ ਕਿਸੇ।
ਹਾਲੇ ਹੋਰ ਵੀ ਹੈਗੇ ਆ ਸਰਪ੍ਰਾਈਜ਼, ਪਰ ਚਲੋ ਕੋਈ ਗੱਲ ਨਹੀਂ।
ਠੀਕ ਹੈ, ਚਲੋ thank you, thank you, okay, thank.
ਚਲੋ ਓਕੇ ਜੀ, bye bye.